ਹੈਲੋ ਜੀ, Sat Shri akal ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਹੀ ਬਣੀ ਰਵੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਆਪਾਂ ਦੁਪਹਿਰ ਦੇ ਸਾਢੇ ਗਿਆਰਾਂ ਵਜੇ ਤੋਂ। ਤੇ ਇੱਕ ਪਾਸੇ ਮੈਂ ਧਰੀ ਹੋਈ ਸੀ ਮੂੰਗੀ ਮਸਰੀ ਦੀ ਦਾਲ ਤੇ ਇਹ ਬਣਦੀ ਸੀ ਆਪਣੀ ਚਾਹ ਦੂਸਰੀ। ਇੱਕ ਵਾਰੀ ਤਾਂ ਅਸੀਂ ਸਵੇਰੇ ਬਣਾ ਕੇ ਪੀ ਲੈਂਦੇ ਹਾਂ, ਮਤਲਬ ਛੇ ਸੱਤ ਵਜੇ, ਪੰਜ ਵਜੇ। ਇੱਕ ਜਦੋਂ ਮਿਸਤਰੀ ਆਉਂਦੇ ਅੱਠ ਨੌ ਵਜੇ, ਉਦੋਂ ਬਣਦੀ। ਇੱਕ ਫਿਰ ਸਾਢੇ ਗਿਆਰਾਂ ਵਜੇ ਬਣਦੀ ਆ। ਅਤੇ ਜਦੋਂ ਸਾਢੇ ਗਿਆਰਾਂ ਵਜੇ ਵਾਲੀ ਚਾਹ ਬਣਦੀ ਆ, ਫਿਰ ਉਸ ਤੋਂ ਬਾਅਦ ਮੈਂ ਆਪਣਾ ਆਟਾ ਵਗੈਰਾ ਗੁੰਨ ਕੇ ਰੱਖ ਲੈਂਦੀ ਹੁੰਦੀ ਹਾਂ ਅਤੇ ਜਿਹੜੀ ਮੈਂ ਦਾਲ ਸਬਜ਼ੀ ਧਰੀ ਹੁੰਦੀ ਉਹਨੂੰ ਤੜਕਾ ਲਗਾ ਲੈਂਦੀ ਹਾਂ। ਇੱਕ ਪਾਸੇ ਮੈਂ ਧਰੀ ਹੋਈ ਸੀ ਮੂੰਗੀ ਮਸਰਾਂ ਦੀ ਦਾਲ ਅਤੇ ਤੜਕਾ ਮੈਂ ਚੀਰ ਲਿਆ ਸੀ, ਗੰਢੇ ਖਾਣ ਨੂੰ ਵੀ ਚੀਰ ਲਏ ਸੀ। ਅਤੇ ਹੁਣ ਬਸ ਆਪਾਂ ਤੜਕਾ ਲਗਾ ਕੇ ਅਤੇ ਆਪਣਾ ਆਟਾ ਗੁੰਨ ਕੇ ਫਿਰ ਰੋਟੀ ਬਣਾ ਲਾਂਗੇ। ਰੋਟੀ ਦਾ ਆਪਣਾ ਕੰਮ ਜਿਹੜਾ ਸਾਰਾ ਵਾ ਦੋ ਵਜੇ ਤੱਕ ਐਨ ਨਿਬੜ ਜਾਂਦਾ ਵਾ। ਸਾਢੇ ਬਾਰਾਂ ਵਜੇ ਦੀ ਲੱਗੀ ਹੁੰਦੀ ਮੈਂ ਰੋਟੀ ਲਾਉਣ ਅਤੇ ਦੋ ਵਜੇ ਤੱਕ ਖਾ ਪੀ ਕੇ ਸਾਰੇ ਵਿਹਲੇ ਹੋ ਜਾਂਦੇ ਆ ਅਤੇ ਬਸ ਸਾਰਾ ਦਿਨ ਮੇਰਾ ਕਿਚਨ ਦੇ ਵਿੱਚ ਲੰਘ ਜਾਂਦਾ। ਰੱਖ ਦੇ ਫੋਨ ਤੇ ਚਾਹ ਦੁੱਧ ਪੀ ਲਾ।
ਗਲਾਸੀਆਂ ਚਾਹ ਰੱਖੀ ਕਿ ਉੱਧਰ ਰੱਖੀ?
ਹੂੰ।
ਗਲਾਸੀਆਂ ਚਾਹ ਰੱਖੀ ਕਿ ਉੱਧਰ ਰੱਖੀ?
ਮੈਂ
ਮੈਂ ਆਖਣ ਡਈ ਮੈਂ ਕਿਹਾ ਗਲਾਸੀਆਂ ਚ ਪਾ ਕੇ ਮੈਂ ਚਾਹ ਰੱਖੀ ਤੇ ਉਹ ਸਟਾਰਟ ਆਂਦਾ ਉੱਧਰ ਰੱਖੀਆਂ ਹੋਈਆਂ। ਮੈਂ ਮੇਰਾ ਸਕੂਲ ਵੀ ਮੈਂ ਹੀ ਦਿੱਤਾ
ਦੇ ਆ ਮੰਮੀ ਫੜੀ ਇਹਨੇ ਗੰਢੇ ਖਿਲਾਰ ਦੇਣੇ ਈ।
ਵੇ ਇੱਧਰ ਰੱਖ ਲਿਆ।
ਮੰਮੀ ਚਾਹ ਬਣਾ ਕੇ ਤੇ ਫਿਰ ਹੀ ਗੰਢੇ
ਕਾਂ ਬਾਰੀਆਂ ਫੜ ਆ।
ਮੈਂ।
ਹਾਂ।
ਹੈਗੀਆਂ ਤਾਰਾਂ ਵਾਲੀਆਂ ਵੀ ਕੱਢ ਲਾਂ ਬਾਹਰ।
ਇਹੋ ਕੱਢਣੀ ਮੈਂ। ਉਹ ਬੋਤਲ ਹੀ ਰੱਖ।
ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਤੇ ਐਂਡ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਇੱਥੇ ਆਪਣੀ ਬਸ ਚਾਹ ਰੈਡੀ ਹੋਣ ਡਈ ਸੀ, ਦੁੱਧ ਮੈਂ ਪਾ ਕੇ ਰੱਖ ਦਿੱਤਾ ਸੀ। ਅੱਜ ਮੈਂ ਵੀਡੀਓ ਦੀ ਮਤਲਬ ਸਲੋ ਹੀ ਰੱਖੀ ਆ, ਜ਼ਿਆਦਾ ਸਪੀਡ ਨਹੀਂ ਕੀਤੀ ਕਿਉਂਕਿ ਵੀਡੀਓ ਥੋੜ੍ਹੀ ਸੀ ਅਤੇ ਅੱਜ ਮੇਰਾ ਮੂਡ ਵੀ ਨਹੀਂ ਸੀ ਹੈਗਾ ਕੋਈ ਜ਼ਿਆਦਾ ਵੀਡੀਓ ਸ਼ੂਟ ਕਰਨ ਦਾ, ਕਿਉਂਕਿ ਥੋੜ੍ਹਾ ਜਿਹਾ ਨਾ ਮ- ਮੇਰਾ ਨਾ ਮਨ ਉਦਾਸ ਹੋਇਆ ਸੀ ਅਤੇ ਇਸ ਕਰਕੇ ਮੈਂ ਜ਼ਿਆਦਾ ਵੀਡੀਓ ਨਹੀਂ ਸ਼ੂਟ ਕੀਤੀ। ਜਿੰਨੀ ਕੋਈ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੀ ਰਵਾਂਗੀ ਹੁਣ ਡੇਲੀ ਦੇ ਡੇਲੀ। ਅਤੇ ਪਲੀਜ਼ ਤੁਸੀਂ ਜਿੱਦਾਂ ਪਹਿਲਾਂ ਪਿਆਰ ਦਿੰਦੇ ਸੀ ਮੇਰੀ ਵੀਡੀਓ ਨੂੰ, ਉਵੇਂ ਹੀ ਪਿਆਰ ਦਿੰਦੇ ਰਿਹਾ ਕਰੋ। ਅਤੇ ਲਓ ਜੀ, ਇੱਥੇ ਆਪਣੀ ਬਸ ਚਾਹ ਰੈਡੀ ਹੋ ਗਈ ਸੀ ਅਤੇ ਅੱਜ ਆਪਾਂ ਲੈਂਦੇ ਹਾਂ ਪਿਆਰੇ ਪਿਆਰੇ ਪੰਜ ਸਬਸਕ੍ਰਾਈਬਰਾਂ ਦੇ ਨੇਮ ਜਿਹੜੇ ਡੇਲੀ ਮੇਰੀ ਵੀਡੀਓ 'ਤੇ ਕਮੈਂਟ ਕਰਦੇ ਆ। ਅਤੇ ਸੋ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਮੈਂ ਤੁਹਾਡੇ ਡੇਲੀ ਨਾਮ ਲਿਆ ਕਰੂੰਗੀ ਆਪਣੇ ਵਲੌਗ ਦੇ ਵਿੱਚ। ਆਪਣੇ ਫਸਟ ਸਬਸਕ੍ਰਾਈਬਰ ਦਾ ਨੇਮ ਹੈਗਾ ਜੀ, ਜਿਹੜਾ ਡੇਲੀ ਵੀਡੀਓ 'ਤੇ ਕਮੈਂਟ ਕਰਦਾ, ਸਿਮਰਨ ਫੈਮਿਲੀ ਵਲੌਗ, ਅਤੇ ਸੈਕਿੰਡ ਰੂਪ ਐਂਡ ਜੋਤ, ਅਤੇ ਥਰਡ ਹੈਗਾ ਜੀ ਕਮਲਪ੍ਰੀਤ ਕੌਰ, ਫੋਰਥ ਹੈਗਾ ਹੈ ਜੀ Punjabi kitchen vlog and fifth ਹੈਗਾ ਹੈ ਜੀ ਗੁਰਮੀਤ ਕੌਰ, ਜਿਹੜੇ ਜਿਨ੍ਹਾਂ ਦੇ ਚੈਨਲ ਦਾ ਨਾਮ ਹੈ ਜੀ ਪੀ ਐਸ ਟਰੈਕਰ। ਅਤੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ 'ਤੇ ਡੇਲੀ ਆਉਂਦੇ ਜੋ ਐਂਡ ਵੀਡੀਓ ਨੂੰ ਫੁੱਲ ਵਾਚ ਕਰਦੇ ਜੋ, ਸ਼ੇਅਰ ਕਰਦੇ ਜੋ, ਕਮੈਂਟ ਕਰਦੇ ਜੋ ਸੋਹਣੇ ਸੋਹਣੇ, ਬਹੁਤ ਹੀ ਬਹੁਤ ਧੰਨਵਾਦ। ਅਤੇ ਜਿੰਨਾ ਜਿਹੜੇ ਮੇਰੀ ਵੀਡੀਓ ਦੇਖ ਥੋੜ੍ਹੀ ਜਿਹੀ ਦੇਖ ਕੇ ਕਮੈਂਟ ਕਰਕੇ ਚਲੇ ਜਾਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਦੇਖਦੇ ਆ, ਕਮੈਂਟ ਨਹੀਂ ਕਰਦੇ, ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਤੁਸੀਂ ਸਾਰੇ ਜਣੇ ਆਪਣਾ ਪਿਆਰ ਇਵੇਂ ਹੀ ਬਣਾਈ ਰੱਖਿਓ ਅਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਦੇ ਰਿਹਾ ਕਰੋ। ਵੀਡੀਓ ਆਪਣੀ ਬਹੁਤ ਛੋਟੀ ਹੁੰਦੀ ਆ ਅਤੇ ਤੁਸੀਂ ਸਾਰੇ ਜਣੇ ਸਪੋਰਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਅਤੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨਾ ਤੁਹਾਡੇ ਪਿਆਰ ਅਤੇ ਸਤਿਕਾਰ ਦੇ ਨਾਲ ਮੈਂ ਇੱਥੋਂ ਤੱਕ ਪਹੁੰਚੀ ਹਾਂ। ਇਹ ਆਪਣੇ ਸਾਰਿਆਂ ਦੀ ਮਿਹਨਤ ਆ, ਇਕੱਠਿਆਂ ਦੀ। ਆਪਾਂ ਸਾਰੇ ਜਣੇ ਰਲ ਮਿਲ ਕੇ ਮਿਹਨਤ ਕਰਦੇ ਪਏ ਹਾਂ। ਸੋ ਤੁਹਾਡਾ ਕਰਕੇ ਹੀ ਮੈਂ ਅੱਜ ਇੱਥੋਂ ਤੱਕ ਪਹੁੰਚੀ ਹੋਈ ਹਾਂ। ਐਵੇਂ ਹੀ ਆਪਣਾ ਪਿਆਰ ਬਣਾਈ ਰੱਖਿਓ ਮੇਰੇ ਨਾਲ। ਅਤੇ ਸੋ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਦੱਸਿਓ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਕਰੋ ਹੁਣ ਇੰਜੋਏ ਤੁਸੀਂ।
ਘਰ ਦੇ ਵਿੱਚ ਸਭ ਤੋਂ ਸੌਖੇ ਤਰੀਕੇ ਨਾਲ ਬਣਨ ਵਾਲੀ ਦਾਲ ਸਬਜ਼ੀ ਹੈਗੀ ਹੈ ਜੀ ਮੂੰਗੀ ਮਸਰੀ ਦੀ ਦਾਲ, ਜਿਹੜੀ ਕਿ ਆਪਾਂ ਧਰ ਦਿੰਦੇ ਹਾਂ ਅਤੇ ਰਿੱਝਦੀ ਰਹਿੰਦੀ, ਫਿਰ ਆਪਾਂ ਤੜਕਾ ਚੀਰ ਕੇ ਅਤੇ ਉਹਨੂੰ ਤੜਕਾ ਲਗਾ ਲੈਂਦੇ ਹਾਂ। ਕੋਈ ਵੀ ਜਲਦੀ ਜਲਦੀ ਪੰਜਾਂ ਦਸਾਂ ਮਿੰਟਾਂ ਦੇ ਬਣਾ ਅੰਦਰ ਅੰਦਰ ਬਣਾਉਣੀ ਹੋਵੇ ਨਾ, ਅਤੇ ਆਪਾਂ ਇਹ ਦਾਲ ਸਬਜ਼ੀ ਬਣਾ ਸਕਦੇ ਹਾਂ। ਮੈਨੂੰ ਤਾਂ ਸਭ ਤੋਂ ਬੈਟਰ ਇਹੀ ਲੱਗਦੀ ਹੈ, ਕਿਉਂਕਿ ਹੋਰ ਸਬਜ਼ੀਆਂ ਇੰਨੀ ਜਲਦੀ ਨਹੀਂ ਬਣਦੀਆਂ ਜਿੰਨੀ ਜਲਦੀ ਇਹ ਦਾਲ ਬਣ ਜਾਂਦੀ ਆ। ਅਤੇ ਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਅਤੇ ਲਾਈਕ ਵੀ ਜ਼ਰੂਰ ਜ਼ਰੂਰ ਕਰਕੇ ਜਾਇਆ ਕਰੋ ਅਤੇ ਐਂਡ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਅਤੇ ਆਪਣੀ ਰਾਏ ਜ਼ਰੂਰ ਦਿਆ ਕਰੋ ਕਿ ਮੈਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਵਾ।
ਤੇ ਸੋ ਅੱਜ ਵਾਲੇ ਵਲੌਗ ਦਾ ਐਂਡ ਇੱਥੇ ਕਰਦੇ ਹਾਂ ਆਪਾਂ, ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye, take care.